ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵਾਂ ਵਰਕ, ਆਰੀ ਵਰਕ ਦਾ ਡਿਜ਼ਾਈਨ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਆਓ ਦੇਖਦੇ ਹਾਂ ਜੀ ਇਸ ਸੂਟ ਦੀ ਫਾਈਨਲ ਲੁੱਕ। ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਮਿਲਦੇ ਹਾਂ ਜੀ ਆਪਾਂ ਇਸ ਸੂਟ ਦੇ ਨਾਲ, ਜਿਸ ਦੇ ਵਿੱਚ ਆਪਾਂ ਇਸ ਸੂਟ ਦੀ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਾ ਰਿਹਾ ਸੀ ਜੀ। ਇਹ ਰਾਅ ਸਿਲਕ ਦੇ ਉੱਪਰ ਬਣਿਆ, ਪਿਓਰ ਰਾਅ ਸਿਲਕ ਦੇ ਉੱਪਰ ਬਣਿਆ ਤੇ ਇਹਦਾ ਡੀਪ ਰੈੱਡ ਕਲਰ ਹੈ ਜੀ ਸੂਟ ਦਾ, ਤੇ ਇਹਦੇ ਉੱਪਰ ਟੋਟਲੀ ਆਰੀ ਵਰਕ ਹੋਇਆ ਸਾਰਾ। ਇਹ ਵੀ ਨੈਕ ਬਣਾਇਆ ਗਿਆ, ਬਹੁਤ ਹੀ ਪਿਆਰਾ ਨੈਕ ਬਣਿਆ ਤੇ ਆਰੀ ਵਰਕ ਸਿੰਗਲ ਟਾਂਕੇ ਦਾ ਆਰੀ ਵਰਕ ਹੋਇਆ ਜੀ, ਸਿੰਗਲ ਡੋਰੀ ਦਾ ਕੰਮ ਹੋਇਆ ਸਾਰਾ ਹੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਸੂਟ ਦੇ ਉੱਪਰ ਤੇ ਬਾਜ਼ੂ ਦੇ ਉੱਪਰ ਵੀ ਪੂਰਾ ਹੈਵੀ ਵਰਕ ਹੋਇਆ। ਤੇ ਇਸ ਤਰੀਕੇ ਨਾਲ ਘੇਰੇ ਤੇ ਚਾਕ ਦੇ ਉੱਪਰ ਤੇ ਦੋ ਬੂਟੇ ਬਣੇ ਹੋਏ ਨੇਗੇ ਘੇਰੇ ਦੇ ਉੱਪਰ, ਤੇ ਸੇਮ ਹੀ ਵਰਕ ਇਹਦੇ ਬੈਕ ਦੇ ਉੱਪਰ ਵੀ ਹੋਇਆ ਜੀ। ਇਹ ਵਰਕ ਇਹਦੇ ਬੈਕ ਦੇ ਉੱਪਰ ਹੋਇਆ ਤੇ ਵੀ ਨੈਕ ਫਰੰਟ ਵਾਲਾ ਤੇ ਬੈਕ ਵਾਲਾ ਨੈਕ ਵੀ ਇਸ ਤਰੀਕੇ ਨਾਲ ਬੈਕ ਵਾਲੇ ਨੈਕ ਦੇ ਉੱਪਰ ਵੀ ਵਰਕ ਹੋਇਆ। ਫੁੱਲ ਹੈਵੀ ਸੂਟ ਹੈ ਜੀ। ਜਿੰਨਾ ਵਰਕ ਇਹਦੇ ਫਰੰਟ ਤੇ ਹੋਇਆ, ਸੇਮ ਹੀ ਵਰਕ ਇਹਦੇ ਬੈਕ ਦੇ ਉੱਪਰ ਵੀ ਹੋਇਆ ਹੈਗਾ। ਤੇ ਇਹ ਇਹਦੀ ਸਲਵਾਰ ਦੇ ਉੱਪਰ ਕੰਮ ਆਏਗਾ। ਸਲਵਾਰ ਦੇ ਪੌਂਚੇ ਦੇ ਉੱਪਰ ਹੈਵੀ ਵਰਕ ਹੋਇਆ ਤੇ ਉੱਪਰ ਵੀ ਦੋ ਬੂਟੇ ਬਣੇ ਹੋਏ ਨੇ ਸਲਵਾਰ ਦੇ। ਡੀਪ ਰੈੱਡ ਕਲਰ ਹੈ ਤੇ ਪਿਓਰ ਰਾਅ ਸਿਲਕ ਦੇ ਵਿੱਚ ਇਹ ਸੂਟ ਰੈਡੀ ਹੋਇਆ ਜੀ। ਤੇ ਇਹ ਇਹਦਾ ਹੈਵੀ ਦੁਪੱਟਾ ਰੈਡੀ ਹੋਇਆ। ਦੁਪੱਟੇ ਦੇ ਚਾਰੇ ਕਾਰਨਰ ਦੇ ਵਿੱਚ ਫਲਾਵਰ ਨੇ ਤੇ ਫੋਰ ਸਾਈਡ ਇਸ ਤਰੀਕੇ ਨਾਲ ਬਾਰਡਰ ਬਣਿਆ ਹੋਇਆ ਤੇ ਆਪਾਂ ਇਹਨੂੰ ਗੋਲਡਨ ਪਾਈਪਿੰਗ ਅਤੇ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਹੋਇਆ ਤੇ ਇਸੇ ਤਰੀਕੇ ਨਾਲ ਘੇਰੇ ਘੇਰੇ ਤੇ ਚਾਕ ਨੂੰ ਵੀ ਗੋਲਡਨ ਪਾਈਪਿੰਗ ਅਤੇ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋ ਜੀ। ਓਕੇ ਜੀ, thank you.